ਅੱਜ ਧਰਨੇ ਦੇ ਵਿੱਚ ਆਇਆ। ਮੋਹਾਲੀ ਜ਼ਿਲ੍ਹੇ ਦੇ ਘੜੂਆਂ ਬਲਾਕ ਦੇ ਪੈਂਤੀ ਛੱਤੀ ਪਿੰਡਾਂ ਨੂੰ ਤੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ, ਜਿਹੜਾ ਕਿ ਲੋਕ ਨਹੀਂ ਚਾਹੁੰਦੇ। ਰੋਪੜ ਇੱਥੋਂ ਤੀਹ ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ, ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ। ਘਰ ਤੇ ਉੱਠ ਕੇ ਪੰਜ ਮਿੰਟ 'ਚ ਤਹਿਸੀਲ ਪਹੁੰਚ ਜਾਂਦੇ ਆ। ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ, ਉਹਨਾਂ ਦੀ ਸੌਖ ਨਹੀਂ ਹੈ। ਅਸੀਂ ਸਹਿਮਤ ਹੈ, ਸਰਕਾਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵੇ, ਸਿੱਖਾਂ ਦੀ ਸਿਰਮੌਰ ਧਰਤੀ ਹੈ, ਲੇਕਿਨ ਸਾਡੇ ਹੱਕਾਂ ਨੂੰ ਕੱਟਣਾ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡ ਖਰੜ ਦੇ ਨਾਲ ਰਹਿਣ। ਪਿੰਡਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਨਹੀਂ ਭੇਜਣਾ ਚਾਹੀਦਾ। ਇਸ ਦੇ ਅਸੀਂ ਖਿਲਾਫ ਹੈ। ਇਹਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਤੇ ਇਹ ਪਿੰਡਾਂ ਨੂੰ ਕਿਸੇ ਤਰ੍ਹਾਂ ਵੀ ਮੋਹਾਲੀ ਜ਼ਿਲ੍ਹੇ ਦੇ ਨਾਲ ਤੋਂ ਨਹੀਂ ਟੁੱਟਣ ਦੇਵਾਂਗੇ।
ਐਮਐਲਏ ਡਾਕਟਰ ਚੰਨੀ ਦਾ ਬਿਆਨ ਸੀ ਕੱਲ ਕਿ ਦਸ ਪੜ੍ਹਿਆਂ ਨੂੰ ਮੈਂ ਜਵਾਬ ਨਹੀਂ ਦੇ ਸਕਦਾ।
ਸਰਕਾਰ ਦਾ ਐਮਐਲਏ ਤੇ ਐਮਪੀ ਇੱਥੇ ਆਇਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਮਨਸ਼ਾ ਕੀ ਹੈ, ਉਹ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ। ਜੇ ਸਰਕਾਰ ਦੇ ਐਮਪੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਕਿ ਸਰਕਾਰ ਕਿਆ ਕਰਨ ਜਾ ਰਹੀ ਹੈ, ਉਹ ਇਹ ਵਿਸ਼ਵਾਸ ਨਹੀਂ ਦਵਾ ਸਕਦਾ ਕਿ ਪਿੰਡ ਆਉਣਗੇ ਕਿ ਨਹੀਂ ਆਉਣਗੇ, ਤਾਂ ਅਜਿਹੇ ਐਮਪੀ ਔਰ ਐਮਐਲਏ ਦਾ ਕੋਈ ਫਾਇਦਾ ਨਹੀਂ। ਲੋਕ ਨੁਮਾਇੰਦਿਆਂ ਦੀ ਪੰਜਾਬ ਦੇ ਵਿੱਚ ਕੋਈ ਪੁੱਛ ਨਹੀਂ ਹੈ। ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ। ਮੈਂ ਪਹਿਲਾਂ ਵੀ ਕਿਹਾ ਸੀ, ਬਾਹਰੋਂ ਆ ਕੇ ਲੋਕ ਰਾਜ ਕਰਨਗੇ, ਤੇ ਅੱਜ ਉਹੀ ਹਾਲਾਤ ਹੈ ਪੰਜਾਬ ਦੇ। ਸਾਡੇ ਵਾਲੇ ਸਿਰਫ ਮੂਕ ਦਰਸ਼ਕ ਬਣੇ ਹੋਏ ਆ ਤੇ ਗੋਡੇ ਇਹਨਾਂ ਨੇ ਟੇਕੇ ਹੋਏ ਆ। ਜੋ ਫੈਸਲਾ ਲੈਂਦੇ ਆ, ਦਿੱਲੀ ਵਾਲੇ ਲੈਂਦੇ।
ਕਹਿੰਦਾ ਐਮਐਲਏ ਡਾਕਟਰ ਚੰਨੀ ਲਿਖ ਕੇ ਦੇ ਕੇ ਗਏ ਨੇ, ਉਹ ਕਹਿੰਦਾ ਮੈਂ ਲਿਖ ਕੇ ਦਿੰਦਾ, ਮੇਰੀ ਜ਼ੁਬਾਨ ਹੈ, ਇੱਕ ਵੀ ਪਿੰਡ ਨਹੀਂ ਪੈਣ ਦਿੰਦਾ ਮੈਂ।
ਬਾਈ ਜੀ, ਫਿਰ ਉਹ ਡੀਸੀ ਜਾਂ ਚੀਫ ਸੈਕਟਰੀ ਦੀ ਚਿੱਠੀ ਲਿਆਵੇ ਕਿ ਜੀ ਇਹ ਪਿੰਡ ਇੱਥੇ ਹੀ ਰਹਿਣਗੇ। ਕਿਸੇ ਨੂੰ ਸਾਡਾ ਕਿਹੜੇ ਕਿਸੇ ਨੂੰ ਸਾਨੂੰ ਕਿਹੜੇ ਜ਼ਰੂਰੀ ਹੈ ਕਿ ਅਸੀਂ ਧਰਤੀ ਪਰ ਆ ਕੇ ਬੈਠੀਏ। ਵਕੀਲ ਸਾਹਿਬਾਨ, ਇੰਨੇ ਪੜ੍ਹੇ ਲਿਖੇ ਲੋਕ ਆ, ਪਿੰਡਾਂ ਦੀਆਂ ਪੰਚਾਇਤਾਂ ਅੱਜ ਇੱਥੇ ਧਰਨਾ ਦੇ ਰਹੀਆਂ ਪੰਜ ਦਿਨਾਂ ਤੋਂ, ਲੇਕਿਨ ਸਰਕਾਰ ਲਿਖਤੀ ਤੌਰ ਤੇ ਦੇ ਦੇ ਕਿ ਜੀ ਅਸੀਂ ਨਹੀਂ ਇਹ ਪਿੰਡਾਂ ਨੂੰ ਚੇਂਜ ਕਰਾਂਗੇ, ਤਾਂ ਕਿਸੇ ਨੂੰ ਸ਼ੌਕ ਨਹੀਂ ਹੈ ਧਰਨਾ ਲਾਉਣ ਦਾ।
ਸਰ, ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ।
ਯੂਨੀਵਰਸਿਟੀ 'ਚ ਵੀ ਲੱਗਿਆ ਹੋਇਆ ਇੱਕ।
ਪੰਜਾਬ ਯੂਨੀਵਰਸਿਟੀ ਇਕੱਲੀ ਨਹੀਂ, ਜਿੰਨੇ ਵੀ ਸਾਡੇ ਇੰਸਟੀਚਿਊਸ਼ਨ ਹੈ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਤੇ ਵੀ ਡਾਕਾ ਮਾਰਿਆ ਜਾ ਰਿਹਾ ਹੈ। ਸੀ ਆਰ ਪੀ ਐਫ ਜਿਹੜੀ ਹੈ, ਉਹ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਹੈ ਜਿਹੜੀ, ਉਹ ਬਿਠਾ ਦਿੱਤੀ ਗਈ ਹੈ ਪੰਜਾਬ ਦੇ ਵਿੱਚ। ਉਹ ਵੀ ਸਾਡਾ ਜਿਹੜਾ ਹਿੱਸਾ ਹੈ, ਕੇਂਦਰ ਸਰਕਾਰ ਨੇ ਆਪਣੇ ਅੰਡਰ ਕਰ ਲਿਆ। ਹੁਣ ਇਹ ਪੰਜਾਬ ਯੂਨੀਵਰਸਿਟੀ ਨੂੰ ਲੁੱਟਣ ਲੱਗੇ ਹੋਏ ਆ, ਜਿਹੜਾ ਕਿ ਅਸੀਂ ਨਹੀਂ ਲੁੱਟਣ ਦੇਵਾਂਗੇ। ਮੈਂ ਵੀ ਉੱਥੇ ਧਰਨੇ 'ਚ ਸ਼ਾਮਲ ਹੈ। ਅਸੀਂ ਸੰਘਰਸ਼ ਕਰਾਂਗੇ ਜਦ ਤੱਕ ਵੋਟਾਂ ਡਿਕਲੇਅਰ ਨਹੀਂ ਕਰ ਦਿੰਦੇ ਉਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।